ਰਾਹ ਜਾਂਦਾ ਆ ਰਿਹਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਆ ਗਏ?
ਹਾਂਜੀ।
ਆਲੂ ਵਾਲਾ ਕੁਲਚਾ ਆ ਸਾਹਮਣੇ।
ਆਹੋ, ਜਿਹੜਾ ਇਦਾਂ ਹੋਰ ਇਦਾਂ ਪ੍ਰਬੰਧ ਕਰਦੇ ਆ ਜੀ, ਨਾਲ ਹੀ ਚਾਹੀਦਾ।
ਉਹ ਪਹਿਲਾਂ ਚਾਹੀਦਾ ਹੈ।
ਹਾਂ।
ਉਹਦੇ ਵਾਸਤੇ ਚਾਹੀਦਾ ਹੈ। ਪ੍ਰਚਾਰ ਤਾਂ ਆਪਾਂ ਸਿੱਖੀ ਵਾਸਤੇ ਕਰਦੇ ਨਾ, nagar kirtan ਕਰਦੇ, ਪਤਾ ਲੱਗੇ।
ਆਹੋ ਜੀ, ਪਤਾ ਲੱਗਿਆ।
ਹਾਂ ਹਾਂ, ਪ੍ਰਚਾਰ ਤਾਂ ਉਹਦੇ ਵਾਸਤੇ।
ਸਾਈਡ ਤੇ ਕਰ।
ਸਾਈਡ ਨੂੰ ਕਰ।
You have to take the cart up or
Gotta get up on the grass. Stop on the grass. Little one, you lost your toy. Toy down. Thank you. Stop on the curb. Try and get up on the gravel. Good, got
ਉੱਪਰ ਬੱਗੀ ਕਹਿੰਦਾ, ਪੰਜਾਬੀ ਚ ਕਹਿ ਗਿਆ।
ਕੀ ਕਹਿੰਦਾ?
ਕਹਿੰਦਾ ਉੱਪਰ ਬੱਗੀ।
ਅੱਛਾ।
ਇਹ ਤੋਂ ਧਰਤੀ ਵੀ ਕਰਦੇ ਆ।
ਹਾਂ ਜੀ, ਹਾਂ ਹਾਂ। ਹਾਂ ਜੀ, ਹਾਂ ਜੀ।
ਨਹੀਂ ਤੁਰ ਪਏ ਨੇ ਪੂਰੇ, ਹੁਣ ਆਪਾਂ ਨਾਲ ਦੀ ਨਾਲ।
ਖੜ ਜਾਓ ਜੀ, ਖੜ ਜਾਓ।
ਇੱਥੇ ਨਾਲ ਦੀ ਫੋਟੋ ਬਣਾਈ ਜਾ।
ਖਾ ਹੀ ਲੈਂਦੀਆਂ।
ਇੱਥੇ ਬਣਾਓ ਕੋਲੇ।
ਠੀਕ ਹੈ, ਠੀਕ ਹੈ।
ਸਿੱਖ ਕੌਮ ਦੀ ਅਣਖ ਨੂੰ ਟੁੰਬ ਜਗਾਤਾ ਸੰਤਾਂ ਨੇ, ਸਿੱਖ ਕੌਮ ਦੀ ਅਣਖ ਨੂੰ ਟੁੰਬ ਜਗਾਤਾ ਸੰਤਾਂ ਨੇ, ਸਿੱਖ
ਆ ਜਾ, ਖੜੋ ਚਾਚਾ ਜੀ।
ਹੋਰ ਦੂਜਾ ਕਿਹੜਾ ਹੁੰਦਾ? ਕਲਗੀਧਰ ਉਰੇ।
ਸਿੰਘ ਸ਼ਸਤਰ ਪਹਿਨ ਕਰਕੇ, ਸ਼ਸਤਰਾਂ ਦੇ ਨਾਲ ਤਿਆਰ ਬਰ ਤਿਆਰ ਹੋ ਕਰਕੇ ਖਾਲਸੇ ਪੰਥ ਦੇ ਵਿੱਚ ਵਿਚਰਦੇ ਹਨ। ਸਾਰੀਆਂ ਫੌਜਾਂ ਦਰਸ਼ਨ ਦੇ ਰਹੀਆਂ ਹਨ। ਸਾਰਿਆਂ ਨੂੰ ਪੰਜਾਬ ਦੇ ਧੰਨਵਾਦ। ਚੇਲਾ ਕਮੇਟੀ ਵੱਲੋਂ, ਸਾਰੀ ਸੰਗਤ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਭਾਈ ਸਾਰੀ ਸੰਗਤ ਨੂੰ ਖਾਲਸੇ ਪੰਥ ਦੇ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਸਾਰਿਆਂ ਨੂੰ ਜੈਕਾਰੇ ਨਾਲ ਜਵਾਬ ਦੇਣਾ ਹੈ ਜੀ। ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਮਹਾਰਾਜ ਜੀ ਦੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਖੱਬੇ ਪਾਸੇ ਲਾਈਨ ਦੇ ਵਿੱਚ ਲਾ ਕੇ ਸਾਰੇ ਆਪਣਾ ਲੰਗਰ ਪ੍ਰਸਾਦ ਛਕਣਾ ਕਰੋ ਜੀ। ਸਾਰੀ ਸੰਗਤ ਨੇ ਸਬਰ ਸੰਜੋਗ ਧਾਰਨਾ ਹੈ। ਰਸ਼ ਨਾਲੋਂ ਨਾਲ ਨਿਕਲਦੀ ਹੈ ਭਾਈ, ਤੇ ਇਹ ਕੋਈ ਰਾਤ ਨਹੀਂ ਤਿਆਰ ਕਰਨੀ ਇੱਥੇ ਆ ਕੇ। ਇਹ ਜਿੰਨੇ ਵੀ ਸੇਵਾ ਲਿਖੇ ਹੋਏ, ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਇੱਧਰਲੇ ਪਾਸੇ, ਖੱਬੇ ਪਾਸੇ ਆਉਣਾ, ਸਾਰੇ ਖੱਬੇ ਪਾਸੇ ਜਾਵੋ, ਇੱਥੇ ਲਾਈਨ ਲੱਗੀ ਹੈ। ਲੰਗਰ ਦੇ ਲੰਗਰ ਸਬਰ ਨਾਲ ਛਕਣਗੇ।
ਆਹੋ, ਉਮਰ ਐਵੇਂ ਮੋਛਾਂ ਨੂੰ ਵੱਟਦੀ ਆ।
ਕਤਰਾ ਖੂਨ ਵਹਾ ਦੇਵਾਂਗੇ, ਪਰ ਜਿਹੜੀ ਜ਼ਾਲਮ ਸਰਕਾਰਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਨੂੰ ਬਿਲਕੁਲ ਨਹੀਂ ਕਰਨ ਦੇਵਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਜਿਹੜੇ ਅੱਜ ਸਾਡੇ
ਲੱਖੂ ਜੱਸੂ ਦੇ ਵਾਰਸ, ਜਿਸ ਦੀ ਰੂਹ ਇੰਦਰਾ ਗਾਂਧੀ ਚ, ਜਿਸ ਨੂੰ ਦੁਰਗਾ ਦਾ ਅਵਤਾਰ ਕਿਹਾ ਗਿਆ, ਭਾਰਤ ਭਰ ਨੇ ਚੀਅਰਫੁਲੀ ਉਸ ਨੂੰ ਓਨ ਹੀ ਨਹੀਂ ਕੀਤਾ। ਇਹ ਕਿਹਾ ਗਿਆ ਦਿੱਲੀ ਦੇ ਪਾਰਲੀਮੈਂਟ ਦੇ ਗਲਿਆਰਿਆਂ 'ਚ ਕਿ ਸਿੱਖ ਤਾਂ ਪੜ੍ਹਦੇ ਸਨ ਰਾਜ ਕਰੇਗਾ ਖਾਲਸਾ, ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ। ਪਰ ਖਾਲਸਾ ਜੀ, ਗੁਰੂ ਦੀ ਕਲਾ ਵਾਪਰਦੀ ਹੈ। ਜਥੇਦਾਰ ਸਤਿੰਦਰਪਾਲ ਸਿੰਘ ਜੀ, ਜਿਨ੍ਹਾਂ ਦੇ ਨਾਲ ਜਦੋਂ ਨਵੰਬਰ ਦੇ ਵਿੱਚ ਪੰਜ ਮੈਂਬਰੀ ਪੰਥਕ ਕਮੇਟੀ ਹੁਣ ਚੱਲਦੀ ਤੇ ਬਾਹਰਲੇ ਓਵਰਸੀਜ਼ ਸਿੱਖਾਂ ਚੋਂ ਜਥੇਦਾਰ ਸਤਿੰਦਰਪਾਲ ਸਿੰਘ ਮੈਂਬਰ। ਜਿਸ ਦੇ ਰਾਜ ਵਿੱਚ ਸੂਰਜ ਛੁਪਦਾ ਨਹੀਂ ਹੈ, ਇਹਨੂੰ ਕੌਣ ਚੈਲੰਜ ਕਰ ਸਕਦਾ ਹੈ? ਫਿਰ ਇੱਕੀਆਂ ਬਾਈਆਂ ਸਾਲਾਂ ਦਾ ਪੈਟਰਿਕ ਹੈਨਰੀ ਵਰਜੀਨੀਆ ਸਟੇਟ ਦੇ ਰਿਚਮੰਡ ਦੇ ਇੱਕ ਚਰਚ ਦੇ ਵਿੱਚ ਇਕੱਠ ਹੁੰਦਾ ਹੈ, ਇੱਕ ਡੈਲੀਗੇਸ਼ਨ ਸੈਸ਼ਨ ਹੈ, ਉਹ ਖਲੋ ਜਾਂਦਾ ਹੈ। ਖਲੋ ਕੇ ਉਹਨਾਂ ਡੈਲੀਗੇਟਸ ਨੂੰ ਐਡਰੈਸ ਕਰਦੇ ਆ ਕਹਿੰਦਾ ਹੈ ਕਿ ਕਦੋਂ ਤੱਕ ਅਸੀਂ ਸਲੇਵਰੀ ਕਬੂਲ ਕਰਾਂਗੇ? Give me liberty or give me death. ਇਹ ਪੈਟਰਿਕ ਹੈਨਰੀ ਦੇ ਲਫ਼ਜ਼ ਅੱਜ ਵੀ ਜਦੋਂ ਹਰ ਅਮਰੀਕਨ ਇਸ ਇਹਨਾਂ ਲਫ਼ਜ਼ਾਂ ਨੂੰ ਦੇਖਦਾ ਹੈ, ਤੇ ਇਹ ਇੱਕ ਸਾਲ ਪਹਿਲਾਂ ਸੀ, ਚਾਰ ਜੁਲਾਈ ਸਤਾਰਾਂ ਸੌ ਛਿਹੱਤਰ ਨੂੰ ਫਿਲਾਡੈਲਫੀਆ ਦੇ ਵਿੱਚ Thomas Jefferson Declaration of Independence ਕਹਿੰਦਾ ਹੈ, ਪਰ ਉਸ ਤੋਂ ਪਹਿਲਾਂ ਵੀਹ ਸਾਲਾਂ ਦੇ ਉਸ ਗੱਭਰੂ ਨੇ ਲਲਕਾਰੇ।
ਕੀਰਤਨ ਪਰ ਅੱਜ ਵੇਖ ਲਿਆ ਔਰ ਜੋ ਸੁਣਿਆ ਸੀ ਉਹ ਤੋਂ ਕਿਤੇ ਅਗਾਂਹ ਹੈ। ਸੋ ਸੰਗਤ ਦਾ ਔਰ ਆਰਗੇਨਾਈਜ਼ਰ ਦਾ, ਜਿਹੜੇ ਆਰਗੇਨਾਈਜ਼ਰਸ ਨੇ ਉਹਨਾਂ ਦਾ ਧੰਨਵਾਦ ਕਿ ਐਡਾ ਵੱਡਾ ਹੀਲਾ ਕਰ ਰਹੇ ਆ। ਔਰ ਜਿੱਥੇ ਮੈਂ ਕੋਈ ਬਹੁਤ ਵੱਡਾ ਬੁਲਾਰਾ ਨਹੀਂ, ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਬੋਲੇ ਨੇ ਔਰ ਵੱਡੇ ਵੱਡੇ ਬੁਲਾਰੇ ਇੱਥੇ ਆਪਣੀ ਗੱਲ ਕਰਕੇ ਇਸ ਵੇਲੇ ਗਏ ਨੇ। ਮੈਂ ਸਿਰਫ ਦੋ ਤਿੰਨ ਗੱਲਾਂ ਹੀ ਕਰਨਾ ਚਾਹੁੰਦਾ ਕਿ ਅਪ੍ਰੈਲ ਜਿੱਥੇ ਅਸੀਂ ਵਿਸਾਖੀ ਮਨਾਉਂਦੇ ਹਾਂ, ਖਾਲਸਾ ਸਾਜਨਾ ਦਿਵਸ ਮਨਾਉਂਦੇ ਹਾਂ, ਉੱਥੇ Canada ਦੇ ਵਿੱਚ ਅਪ੍ਰੈਲ ਜਿਹੜਾ ਹੈ ਉਹ ਜੈਨੋਸਾਈਡ ਅਵੇਅਰਨੈਸ, ਐਜੂਕੇਸ਼ਨ ਤੇ ਪ੍ਰੀਵੈਂਸ਼ਨ ਮਹੀਨੇ ਵਜੋਂ ਵੀ ਅਹ, ਜਿਹੜਾ ਮਨਾਇਆ ਜਾਂਦਾ ਹੈ। ਔਰ ਸਿੱਖ ਜੈਨੋਸਾਈਡ ਦੀ ਗੱਲ ਮੈਂ।
ਚੱਲਦੇ ਨੀ ਰੋਬ ਨਾ ਹੀ ਈਣ ਮੰਨਦੇ। ਚੱਲਦੇ ਨੀ ਰੋਬ ਨਾ ਹੀ ਈਣ ਮੰਨਦੇ, ਸ਼ੁਰੂ ਤੋਂ ਹੀ ਆਏ ਨੇ ਗਰੂਰ ਭੰਨਦੇ। ਇਹਦੀ ਲਾਗ ਬਿਨਾ ਕਿੱਦਾਂ ਮੁੜ ਜਾਊ ਲਾਗੀਆ, ਜਾਂ ਤਾਂ ਸਿੱਖ ਬਾਦਸ਼ਾਹ ਏ ਜਾਂ ਫੇ ਬਾਗੀਆ।
ਓਏ ਅਸੀਂ ਹੈਗੇ ਆਂ, ਓਏ ਅਸੀਂ ਹੈਗੇ ਆਂ।
ਪਹਿਲਾ ਫੱਟ ਵੱਜਾ ਸੰਤਾਲੀ ਵਿੱਚ ਜੋ ਅੱਜ ਕੱਲ੍ਹ ਲੋਕੀ ਉਹਨੂੰ ਲਹਿੰਦਾ ਕਹਿੰਦੇ ਨੇ। ਦੂਜਾ ਫੱਟ ਵੱਜਾ ਚੁਰਾਸੀ ਵਿੱਚ ਸੀ।
ਖਜ਼ਾਨਾ ਹੀ ਦਾ ਕਹਿ ਗਿਆ ਉਹਨੇ।
ਦੁਸ਼ਟਾਂ ਦੇ ਰਾਹ ਘੇਰੀ ਜਾਂਦੇ ਚੁਣ ਚੁਣ।
ਗੁਰੂ ਗੋਬਿੰਦ ਰਾਏ ਜੀ ਦੱਸਦੇ ਹਨ ਕਿ ਕਿਵੇਂ ਜਦੋਂ ਉਹ ਆਪ ਛੋਟੇ ਸਨ ਤਾਂ ਉਹਨਾਂ ਦੇ ਪਿਤਾ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਨ ਤੇ ਕਸ਼ਮੀਰੀ ਪੰਡਤਾਂ ਨੂੰ ਕਿਉਂਕਿ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਉਹਨਾਂ ਸਾਰੇ ਲੋਕਾਂ ਨੂੰ ਮਾਰ ਦਿੱਤਾ ਜਿਨ੍ਹਾਂ ਨੇ।
ਮਮਤਾ ਫਾਊਂਡੇਸ਼ਨ ਆਫ Canada ਨੇ ਤੁਹਾਡੀ ਸਭ ਦੀ ਮਦਦ ਨਾਲ ਪੰਜਾਬ ਦੇ ਤਿੰਨ ਅਨਾਥ ਆਸ਼।
ਤਾਰੀ ਨੇ ਤੁਰੇ।